ਸਾਖੀ ਕਿਰਪਾਲ ਸਿੰਘ ਸੂਰਮੇ ਨਾਲ ਹੋਈ। ਬਾਬਾ ਜੀ ਜਗਰਾਵੀਂ ਸੰਗਤ ਨੂੰ ਸਤਿਨਾਮ ਸ੍ਰੀ ਵਾਹਿਗੁਰੂ ਦਾ ਉਪਦੇਸ਼ ਦੇ ਕੇ ਨਿਹਾਲ ਕਰ ਰਹੇ ਹਨ। ਇੱਕ ਦਿਨ ਬਾਬਾ ਜੀ ਦੀਵਾਨ ਵਿੱਚ ਬੈਠ ਕੇ ਕੀਰਤਨ ਸੁਣ ਰਹੇ ਹਨ। ਸਰਦਾਰ ਧੰਨਾ ਸਿੰਘ ਕਲੇਰਾਂ ਵਾਲਾ ਇੱਕ ਸੂਰਮੇ ਨੂੰ ਨਾਲ ਲੈ ਕੇ ਹਜ਼ੂਰ ਦੇ ਪਿਛਲੇ ਪਾਸੇ ਬੈਠ ਗਿਆ। ਨਾਲ ਹੀ ਇਹ ਸੂਰਮਾ ਬੈਠ ਗਿਆ। ਹਜ਼ੂਰ ਕੁਝ ਚਿਰ ਕੀਰਤਨ ਸੁਣਦੇ ਰਹੇ। ਫਿਰ ਰਾਗੀਆਂ ਵੱਲ ਹੱਥ ਦਾ ਇਸ਼ਾਰਾ ਕੀਤਾ। ਰਾਗੀ ਕੀਰਤਨ ਤੋਂ ਬੰਦ ਹੋ ਗਏ। ਬਾਬਾ ਜੀ ਨੇ ਧੰਨਾ ਸਿੰਘ ਨੂੰ ਪੁੱਛਿਆ, ਇਹ ਸੂਰਮਾ ਕਿਵੇਂ ਲਿਆਂਦਾ ਹੈ? ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਜਗਰਾਵਾਂ ਤੋਂ ਇੰਦਰ ਸਿੰਘ ਛੀਂਬੇ ਨੇ ਕਿਹਾ, ਤੂੰ ਬਾਬਾ ਜੀ ਪਾਸ ਨਾਲ ਲੈ ਜਾ, ਸੋ ਮੈਂ ਇਸ ਨੂੰ ਇੱਥੇ ਪਹੁੰਚਾ ਦਿੱਤਾ ਹੈ। ਹਜ਼ੂਰ ਨੇ ਕਿਹਾ, ਸੂਰਮਾ ਸਿੰਘ ਜੀ, ਕਿੱਥੋਂ ਆਏ ਹੋ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਰੁਲਦੇ ਫਿਰਦੇ ਹਾਂ, ਕੋਈ ਬਾਤ ਨਹੀਂ ਪੁੱਛਦਾ। ਹਜ਼ੂਰ ਨੇ ਕਿਹਾ, ਤੇਰੀ ਬਾਤ ਹੀ ਤਾਂ ਪੁੱਛਣ ਲੱਗੇ ਹਾਂ, ਹੁਣ ਸਾਰੀ ਵਿਥਿਆ ਖੋਲ੍ਹ ਕੇ ਸੁਣਾ। ਅੰਨ੍ਹੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ, ਮੇਰਾ ਨਗਰ ਮੱਟ ਜ਼ਿਲ੍ਹਾ ਬਠਿੰਡੇ ਵਿੱਚ ਹੈ ਤੇ ਮੇਰਾ ਨਾਂ ਕਿਰਪਾਲ ਸਿੰਘ ਹੈ। ਮੈਂ ਕੁਝ ਚਿਰ ਲਹਿਰੇ ਖਾਨੇ ਬਾਬਾ ਵਧਾਵਾ ਸਿੰਘ ਜੀ ਦੇ ਲੰਗਰ ਵਿੱਚ ਜੂਠੇ ਭਾਂਡੇ ਮਾਂਜਦਾ ਰਿਹਾ ਹਾਂ। ਉੱਥੋਂ ਆਪ ਜੀ ਦੀ ਸੂਹ ਮਿਲੀ ਤਾਂ ਮੈਂ ਇੱਧਰ ਨੂੰ ਤੁਰ ਪਿਆ। ਰਸਤੇ ਵਿੱਚ ਇੱਕ ਹੋਰ ਸਾਧੂ ਮਿਲ ਗਿਆ। ਉਹ ਮੈਨੂੰ ਹਰਿਦੁਆਰ ਪ੍ਰਯਾਗਰਾਜ ਲੈ ਗਿਆ। ਉੱਧਰੋਂ ਤੀਰਥ ਯਾਤਰਾ ਕਰਦਾ ਹੋਇਆ ਇੱਥੇ ਜਗਰਾਵੀਂ ਪਹੁੰਚਿਆ। ਇੱਥੇ ਪਤਾ ਕਰਨ ਤੇ ਇੰਦਰ ਸਿੰਘ ਮਿਲ ਗਿਆ। ਉਸ ਨੇ ਮੇਰੇ ਕੱਪੜੇ ਮੈਲੇ ਫਟੇ ਦੇਖ ਕੇ ਇੱਕ ਕੁੜਤਾ ਨਵਾਂ ਦੇ ਦਿੱਤਾ, ਬਾਕੀ ਕੱਪੜੇ ਧੁਆ ਦਿੱਤੇ ਤੇ ਸਰਦਾਰ ਧੰਨਾ ਸਿੰਘ ਦੇ ਨਾਲ ਭੇਜ ਦਿੱਤਾ। ਸੋ ਪਾਤਸ਼ਾਹ, ਹੁਣ ਆਪ ਦੇ ਚਰਨਾਂ ਵਿੱਚ ਹਾਜ਼ਰ ਹਾਂ, ਕਿਰਪਾ ਕਰੋ ਤੇ ਚਰਨੀਂ ਲਾ ਲਓ। ਹਜ਼ੂਰ ਨੇ ਕਿਹਾ, ਭਾਈ, ਇੱਥੇ ਰਹਿਣਾ ਬਹੁਤ ਕਠਿਨ ਹੈ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੈਂ ਇੱਥੇ ਜੂਠੇ ਭਾਂਡੇ ਮਾਂਜ ਦਿਆ ਕਰਾਂਗਾ। ਬਾਬਾ ਜੀ ਨੇ ਫਰਮਾਇਆ, ਇੱਥੇ ਨਾ ਤਾਂ ਲੰਗਰ ਪੱਕਦਾ ਹੈ ਤੇ ਨਾ ਹੀ ਭਾਂਡਿਆਂ ਵਿੱਚ ਵਰਤਾਇਆ ਜਾਂਦਾ ਹੈ। ਬਾਹਰੋਂ ਪੱਕ ਕੇ ਆ ਜਾਂਦਾ ਹੈ ਤੇ ਹੱਥ 'ਤੇ ਸਭ ਛਕ ਲੈਂਦੇ ਹਨ। ਸੂਰਮੇ ਨੇ ਬੇਨਤੀ ਕੀਤੀ, ਪਾਤਸ਼ਾਹ, ਹੋਰ ਕੋਈ ਮੈਨੂੰ ਸੇਵਾ ਦੇ ਦਿਓ। ਹਜ਼ੂਰ ਨੇ ਕਿਹਾ, ਸੁਖਮਨੀ ਦਾ ਪਾਠ ਤੂੰ ਨਹੀਂ ਕਰ ਸਕਦਾ, ਕੀਰਤਨ ਤੂੰ ਨਹੀਂ ਕਰ ਸਕਦਾ, ਝਾੜੂ ਤੇ ਪਾਣੀ ਦੀ ਸੇਵਾ ਤੇਥੋਂ ਨਹੀਂ ਹੋ ਸਕਦੀ, ਇੱਥੇ ਤੂੰ ਕਿਹੜੀ ਸੇਵਾ ਕਰੇਂਗਾ? ਸੂਰਮਾ ਵਿਚਾਰਾ ਚੁੱਪ ਕਰ ਗਿਆ। ਮਨ ਵਿੱਚ ਹੀ ਲੱਗਾ ਅਰਦਾਸਾਂ ਕਰਨ, ਸੱਚੇ ਪਾਤਸ਼ਾਹ, ਜੇ ਮੈਨੂੰ ਇੱਥੋਂ ਵੀ ਧੱਕਾ ਮਿਲਿਆ ਤਾਂ ਹੋਰ ਕੋਈ ਥਾਂ ਨਹੀਂ ਝੱਲੇਗੀ। ਬਾਬਾ ਜੀ ਫਿਰ ਬੋਲੇ ਤੇ ਕਿਹਾ, ਕਿਉਂ ਭਾਈ, ਕੀ ਸੋਚਿਆ ਜੀ? ਅੱਗੋਂ ਰਤਨ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਸਾਰੇ ਦਰ ਧੱਕੇ ਖਾ ਕੇ ਆਇਆ ਹਾਂ, ਲਹਿਰੇ ਵੀ ਸੇਵਾ ਕਰਦਾ ਰਿਹਾ, ਵਿਚਾਰੇ ਗਰੀਬ ਨੂੰ ਰੋਟੀ ਦਾ ਆਸਰਾ ਬਣ ਜਾਏਗਾ ਤਾਂ ਬੈਠਾ ਰੋਟੀ ਖਾਈ ਜਾਏਗਾ। ਹਜ਼ੂਰ ਨੇ ਕਿਹਾ, ਭਾਈ, ਲਹਿਰੇ ਦੀ ਸੇਵਾ ਤਾਂ ਇਸ ਨੂੰ ਇੱਥੇ ਲੈ ਆਈ ਹੈ। ਧੰਨਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਕੋਈ ਜਾਪ ਹੀ ਇਹੋ ਜਿਹਾ ਦੱਸ ਦਿਓ ਜਿਸ ਦੇ ਆਸਰੇ ਥਾਂ-ਥਾਂ ਧੱਕੇ ਨਾ ਖਾਣੇ ਪੈਣ।
ਬਾਬਾ ਜੀ ਮੇਹਰ ਦੇ ਘਰ ਵਿੱਚ ਆਏ ਤੇ ਫੁਰਮਾਇਆ, ਜੇ ਇਹ 1.25 ਲੱਖ ਪਹਿਲੀ ਪੌੜੀ ਦਾ ਜਾਪ ਕਰ ਲਵੇ ਸਵਾ ਮਹੀਨੇ ਵਿੱਚ ਤਾਂ ਇੱਕ ਰੋਟੀ ਕੀ 36 ਪਦਾਰਥ ਇਸ ਦੇ ਮਗਰ ਮਗਰ ਫਿਰਨਗੇ, ਚਾਹੇ ਜੰਗਲ ਵਿੱਚ ਬੈਠਾ ਰਹੇ। ਇਹ ਬਚਨ ਸੁਣ ਸੂਰਮੇ ਨੇ ਕਿਹਾ, ਸਤ ਬਚਨ। ਕੀਰਤਨ ਦੀ ਸਮਾਪਤੀ ਹੋਈ। ਬਾਬਾ ਜੀ ਅੰਦਰ ਜਾਣ ਲੱਗੇ। ਹੁਕਮ ਦਿੱਤਾ, ਰਤਨ ਸਿਉਂ, ਇਸ ਨੂੰ ਆਪਣੇ ਖੂਹ ਤੇ ਲੈ ਜਾ, ਉੱਥੇ ਹੀ ਰਹੇ। ਰਤਨ ਸਿੰਘ ਸਤ ਬਚਨ ਕਹਿ ਆਪਣੇ ਖੂਹ ਤੇ ਲੈ ਆਇਆ। ਇੱਕ ਕੋਠਾ ਅੱਗੇ ਹੀ ਬਣਿਆ ਹੋਇਆ ਸੀ। ਉਸ ਵਿੱਚ ਰਹਿਣ ਲੱਗਿਆ। ਸੂਰਮੇ ਨੇ ਉਸੇ ਦਿਨ ਤੋਂ ਹੀ ਛਿਲਾ ਕੱਢਣਾ ਸ਼ੁਰੂ ਕਰ ਦਿੱਤਾ। 35 ਕੁ ਦਿਨ ਹੋਏ ਤਾਂ ਰਾਤ ਨੂੰ 12 ਵਜੇ ਮੰਜੇ ਤੇ ਸੁੱਤੇ ਦੇ ਕੰਨਾਂ ਵਿੱਚ ਅਚਾਨਕ ਹੀ ਆਵਾਜ਼ ਪੈਣ ਲੱਗੀ। ਉਹ ਆਵਾਜ਼ ਸੀ, ਦੋ ਬੁੱਢੀਆਂ ਗੱਲਾਂ ਕਰਦੀਆਂ ਕਲੇਰਾਂ ਤੋਂ ਚੂੜ ਚੱਕ ਜਾ ਰਹੀਆਂ ਹਨ। ਇੱਕ ਕਹਿਣ ਲੱਗੀ, ਭੈਣ, ਇਸ ਖੂਹ ਤੇ ਸੰਤ ਬੜੀ ਤਪੱਸਿਆ ਕਰ ਰਹੇ ਹਨ। ਦੂਜੀ ਕਹਿੰਦੀ ਹੈ, ਚੱਲ ਭੈਣ, ਦਰਸ਼ਨ ਹੀ ਕਰ ਚੱਲੀਏ। ਪਹਿਲੀ ਕਹਿੰਦੀ, ਚਲੇ ਤਾਂ ਚਲਦੇ, ਪਰ ਮੇਰਾ 2 ਸਾਲ ਦਾ ਬੱਚਾ ਚੁੱਕਿਆ ਮਰ ਗਿਆ ਮਾਲੂਮ ਹੁੰਦਾ ਹੈ। ਦੂਜੀ ਨੇ ਹੈਰਾਨ ਹੋ ਕੇ ਪੁੱਛਿਆ, ਇਹ ਕੀ ਬਣਿਆ? ਦੋਨੋਂ ਹੀ ਖੜੋ ਕੇ ਬੱਚੇ ਨੂੰ ਦੇਖਣ ਲੱਗੀਆਂ। ਬੱਚੇ ਦੀ ਤਾਂ ਨਬਜ਼ ਹੀ ਨਹੀਂ ਚੱਲਦੀ। ਇਹ ਦੇਖ ਦੂਜੀ ਬੁੱਢੀ ਕਹਿੰਦੀ ਹੈ, ਇਹ ਬੱਚੇ ਨੂੰ ਸੰਤਾਂ ਕੋਲ ਲੈ ਚਲੀਏ ਤੇ ਨਾਲੇ ਦਰਸ਼ਨ ਕਰਾਂਗੀਆਂ, ਨਾਲੇ ਉਹਨਾਂ ਨੂੰ ਬੇਨਤੀ ਕਰਾਂਗੀਆਂ, ਇਸ ਬੱਚੇ ਨੂੰ ਜਿਉਂਦਾ ਕਰ ਦਿਓ। ਇਹ ਮਤਾ ਪਕਾ ਕੇ ਖੂਹ ਤੇ ਆ ਗਈਆਂ। ਅੱਗੇ ਸੰਤ ਸੂਰਮਾ ਸਿੰਘ ਮੰਜੇ ਤੇ ਆਰਾਮ ਕਰ ਰਿਹਾ ਹੈ ਤੇ ਨਾਲੇ ਇਹ ਗੱਲਾਂ ਸੁਣੀ ਜਾ ਰਿਹਾ ਹੈ। ਇਤਨੇ ਚਿਰ ਨੂੰ ਦੋਨੋਂ ਬੀਬੀਆਂ ਨੇ ਆ ਕੇ ਸੰਤਾਂ ਦੇ ਨਾਲ ਇਸ ਮਰੇ ਬੱਚੇ ਨੂੰ ਪਾ ਦਿੱਤਾ। ਜਦੋਂ ਸੰਤਾਂ ਦੇ ਨਾਲ ਬੱਚਾ ਲੱਗਿਆ ਤਾਂ ਸੰਤਾਂ ਦੀਆਂ ਚਾਂਗਰਾਂ ਨਿਕਲ ਗਈਆਂ। ਉੱਚੀ ਉੱਚੀ ਰੋਣ ਲੱਗਾ। ਇਹ ਆਵਾਜ਼ ਸੁਣ ਆਲੇ ਦੁਆਲੇ ਦੇ ਖੂਹਾਂ ਦੇ ਲੋਕ ਇਕੱਠੇ ਹੋ ਗਏ। ਸੰਤ ਦੇ ਪਾਸੋਂ ਪੁੱਛਿਆ, ਕੀ ਹੋਇਆ ਹੈ? ਤਾਂ ਸੰਤਾਂ ਨੇ ਸਾਰਾ ਹਾਲ ਦੱਸਿਆ। ਲੋਕੀ ਸੁਣ ਹੈਰਾਨ ਹੋਏ, ਇੱਧਰ ਉੱਧਰ ਦੇਖਣ, ਨਾ ਤਾਂ ਕੋਈ ਬੁੱਢੀ, ਨਾ ਬੱਚਾ, ਨਾ ਕੋਈ ਉੱਥੇ ਪੈੜ। ਲੋਕੀ ਹੈਰਾਨ ਹੋ ਕੇ ਮੁੜ ਗਏ। ਸੰਤ ਕਿਰਪਾਲ ਸਿੰਘ ਨੇ ਇੱਕ ਆਦਮੀ ਨੂੰ ਕਿਹਾ ਕਿ ਰਤਨ ਸਿੰਘ ਨੂੰ ਮੇਰੇ ਪਾਸ ਭੇਜੋ। ਜਦੋਂ ਰਤਨ ਸਿੰਘ ਆਇਆ ਤਾਂ ਸਾਰਾ ਹਾਲ ਸੁਣਾ ਕੇ ਬੇਨਤੀ ਕੀਤੀ, ਬਾਬਾ ਜੀ ਤੋਂ ਪੁੱਛ ਕੇ ਮੈਨੂੰ ਸੁਮੱਤ ਲੈ ਦਿਓ। ਰਤਨ ਸਿੰਘ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਪਾਤਸ਼ਾਹ, ਅੱਜ ਇਹ ਹਾਲ ਸੂਰਮੇ ਨੇ ਸੁਣਾਇਆ ਹੈ। ਬਾਬਾ ਜੀ ਹੁਣ ਕਹਿਣ ਲੱਗੇ, ਅੰਨ੍ਹੇ ਨੂੰ ਕਹੋ ਕੱਢਣ ਛਿਲੇ ਤੇ ਸੌਣਾ ਮੰਜਿਆਂ ਤੇ। ਇਹ ਬਾਬਾ ਜੀ ਨੇ ਫਰਮਾਇਆ, ਉਹ ਤਾਂ ਮਾਇਆ ਸੀ, ਵਿਘਨ ਪਾਉਣ ਵਾਸਤੇ ਆਈ ਸੀ। ਸੂਰਮੇ ਤਾਂ ਮਰ ਜਾਣਾ ਸੀ। ਹੁਣ ਬਾਬਾ ਜੀ ਨੇ ਕਿਹਾ, ਉਸ ਨੂੰ ਲੈ ਆਵੀਂ। ਦੂਜੇ ਦਿਨ ਬਾਬਾ ਜੀ ਪਾਸ ਪਹੁੰਚਿਆ, ਮੱਥਾ ਟੇਕਿਆ। ਹਜ਼ੂਰ ਨੇ ਬਚਨ ਕੀਤਾ, ਸਿੱਖ ਕੀ ਤੇ ਆਰਾਮ ਕੀ, ਭਿਖਾਰੀ ਕੀ ਤੇ ਮਾਨ ਕੀ। ਕਿਰਪਾਲ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਅਣਜਾਣ ਹਾਂ, ਆਪ ਕਿਰਪਾ ਕਰਕੇ ਸੁਮੱਤ ਬਖਸ਼ੋ। ਬਾਬਾ ਜੀ ਮੇਹਰ ਦੇ ਘਰ ਵਿੱਚ ਆਏ ਤੇ ਇਉਂ ਮਰਿਆਦਾ ਦੱਸੀ, ਭੁੰਜੇ ਸੌਣਾ, ਜੰਗਲ ਜਾਵਣਾ, ਗੜਵਾ ਦੋ ਵਾਰ ਮਾਂਜਣਾ, ਜਦੋਂ ਨਿਤਨੇਮ ਵਿੱਚ ਬੈਠਣਾ, ਬਸਤਰ ਪਵਿੱਤਰ ਹੋਣ।
ਹੋਰ ਵਿਸ਼ੇ ਵਿਕਾਰਾਂ ਦੀ ਗੱਲ, ਹਾਸੀ ਮਖੌਲ, ਟਰੈਕਟ ਅਖਬਾਰ, ਬਾਹਰਲੀਆਂ ਗੱਲਾਂ ਨਾ ਕਰਿਆ ਕਰ, ਨਾ ਸੁਣਿਆ ਕਰ, ਜੋਤ ਘਿਓ ਦੀ ਜਗਾਇਆ ਕਰ। ਜਦੋਂ ਸੌ ਕੇ ਉੱਠਿਆ, ਇਸ਼ਨਾਨ ਕੀਤੇ ਬਗੈਰ ਨਿਤਨੇਮ ਵਿੱਚ ਨਹੀਂ ਬੈਠਣਾ, ਰਾਤ ਹੋਵੇ ਜਾਂ ਦਿਨ ਹੋਵੇ। ਮਨ ਬਚ ਕਰਮ ਪ੍ਰਭ ਆਪਣਾ ਧਿਆਈ। ਭਾਵ ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਇਸ ਮਰਿਆਦਾ ਅਨੁਸਾਰ ਸ਼ਿਲਾ ਕੱਢ। ਇਹ ਮਰਿਆਦਾ ਸਮਝਾ ਵਿਦਾ ਕੀਤਾ। ਸੂਰਮੇ ਨੇ ਹੁਕਮ ਅਨੁਸਾਰ ਸ਼ਿਲਾ ਪੂਰਾ ਕੀਤਾ। ਰਿੱਧੀ ਸਿੱਧੀ ਇਤਨੀ ਹੋ ਗਈ, ਜਿੱਥੇ ਪਹਿਲਾਂ ਰੋਟੀ ਨੂੰ ਤਰਸਦਾ ਸੀ, ਹੁਣ ਪਦਾਰਥਾਂ ਦੇ ਢੇਰ ਲੱਗੇ ਰਹਿੰਦੇ ਹਨ। ਲੋਕਾਂ ਨੂੰ ਵਰ ਸਰਾਪ ਦੇਣ ਲੱਗ ਗਿਆ। ਮੁੰਡੇ ਕੁੜੀਆਂ ਮੰਗਣ ਵਾਲਿਆਂ ਦਾ ਮੇਲਾ ਲੱਗਾ। ਜਿਹੜਾ ਅਮੀਰ ਚੰਗਾ ਪਦਾਰਥ ਤੇ ਮਾਇਆ ਚੋਖੀ ਲਿਆਵੇ, ਉਸ ਦੀ ਬੇਨਤੀ ਸੁਣੇ, ਦੂਜੇ ਦੀ ਪਰਵਾਹ ਵੀ ਨਾ ਕਰੇ। ਇੱਕ ਦਿਨ ਨੱਥੋਵਾਲ ਦਾ ਸਰਦਾਰ ਗੁਰਦਿੱਤ ਸਿੰਘ ਦੇ ਬਾਪ ਨੂੰ ਅਨੰਨ ਸੇਵਕ ਸਮਝ ਕੇ ਪੁੱਛਿਆ, ਬਾਬਾ ਜੀ ਕਿਹੋ ਜਿਹੇ ਕੱਪੜੇ ਪਾਉਂਦੇ ਹਨ? ਉੱਤਰ ਵਿੱਚ ਸਰਦਾਰ ਨੇ ਬਾਬਾ ਜੀ ਦਾ ਸਾਰੇ ਬਸਤਰਾਂ ਦਾ ਪਹਿਰਾਵਾ ਦੱਸਿਆ। ਸੂਰਮੇ ਨੇ ਹੁਕਮ ਕੀਤਾ, ਮੇਰੇ ਲਈ ਵੀ ਇਹੋ ਜਿਹੇ ਬਸਤਰ ਬਣਵਾ ਲਿਆਓ। ਬਾਬਾ ਜੀ ਵਰਗੇ ਬਸਤਰ ਬਣਾ ਕੇ ਆ ਗਏ। ਸੋ ਸੰਤ ਕਿਰਪਾਲ ਸਿੰਘ ਜੀ ਪਾ ਕੇ ਹੁਣ ਆਪਣੀ ਪੂਜਾ ਪ੍ਰਤਿਸ਼ਠਾ ਕਰਾਉਣ ਲੱਗਿਆ। ਹੁਣ ਬਾਬਾ ਜੀ ਪਾਸ ਵੀ ਜਾਣਾ ਬੰਦ ਕਰ ਦਿੱਤਾ। ਲੋਕੀ ਵੀ ਵਿਚਾਰ ਕਰਨ ਕਿ ਬਾਬਾ ਜੀ ਤਾਂ ਵਰ ਨਹੀਂ ਦਿੰਦੇ, ਉੱਥੇ ਜਾ ਕੇ ਕੀ ਕਰਨਾ ਹੈ। ਇਸ ਸੋਚ ਅਨੁਸਾਰ ਮਤਲਬ ਪ੍ਰਸਤ ਲੋਕਾਂ ਦਾ ਸੂਰਮੇ ਪਾਸ ਇਕੱਠ ਹੋਣ ਲੱਗਿਆ। ਹੁਣ ਸੂਰਮਾ ਇੱਕ ਪੂਰਾ 21 ਜਾਂ 51 ਰੁਪਏ ਤੋਂ ਬਗੈਰ ਕਿਸੇ ਦੀ ਬੇਨਤੀ ਹੀ ਪ੍ਰਵਾਨ ਨਹੀਂ ਕਰਦਾ। ਇਸ ਗੱਲ ਨੂੰ ਸੁਣ ਗਿਆਨੀ ਜੀਵਾ ਸਿੰਘ ਗਾਲਬ ਵਾਲੇ, ਜੋ ਬਾਬਾ ਜੀ ਪਾਸ ਕਥਾ ਕਰਦੇ ਸਨ, ਇਹਨਾਂ ਨੇ ਵੀ ਗੰਢ ਧੁੱਪ ਸੂਰਮੇ ਨਾਲ ਬਣਾਈ ਤੇ ਖਜ਼ਾਨਚੀ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸੂਰਮੇ ਨੂੰ ਬਾਹਰੋਂ ਮਨੀ ਆਰਡਰ ਵੀ ਆਉਣੇ ਸ਼ੁਰੂ ਹੋ ਗਏ। ਕੁਝ ਸਮੇਂ ਬਾਅਦ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਲਹਿਰੇ ਤੋਂ ਮਹੰਤ ਭਗਵਾਨ ਸਿੰਘ ਜੀ ਆਏ, ਜੋ ਕਿ ਬਾਬਾ ਜੀ ਦੇ ਗੁਰੂ ਭਾਈ ਲੱਗਦੇ ਸਨ। ਬਾਬਾ ਜੀ ਨੇ ਯੋਗ ਸਤਿਕਾਰ ਨਾਲ ਸੇਵਾ ਕੀਤੀ ਤੇ ਬਾਬਾ ਵਧਾਵਾ ਸਿੰਘ ਜੀ ਦਾ ਸੁੱਖ ਆਨੰਦ ਸਾਰਾ ਸਮਾਚਾਰ ਪੁੱਛਿਆ। ਹੁਣ ਕੀਰਤਨ ਦੇ ਸਮੇਂ ਹਜ਼ੂਰ ਦੀਵਾਨ ਵਿੱਚ ਪੁੱਜੇ। ਦੀਵਾਨ ਦੀ ਸਮਾਪਤੀ ਤੋਂ ਬਾਅਦ ਹਜ਼ੂਰ ਨੇ ਹੁਕਮ ਦਿੱਤਾ, ਰਤਨ ਸਿਆਂ, ਮਹੰਤਾਂ ਦਾ ਸੂਰਮੇ ਪਾਸ ਆਸਣ ਕਰਵਾਓ। ਇੱਥੇ ਠਾਠ ਵਿੱਚ ਰਹਿਣਾ ਕਠਿਨ ਹੈ। ਨਾਲੇ ਸੂਰਮਾ ਲਹਿਰੇ ਕੁਝ ਚਿਰ ਸੇਵਾ ਕਰਦਾ ਰਿਹਾ ਹੈ। ਸੂਰਮੇ ਨੂੰ ਕਹਿਣਾ ਇਹਨਾਂ ਦੀ ਸੇਵਾ ਕਰੇ। ਸਰਦਾਰ ਰਤਨ ਸਿੰਘ ਸੱਤ ਬਚਨ ਕਹਿ ਮਹੰਤਾਂ ਨੂੰ ਨਾਲ ਲੈ ਗਿਆ। ਸੰਤਾਂ ਪਾਸ ਆਸਣ ਕਰਵਾਇਆ। ਮਹੰਤ ਭਗਵਾਨ ਸਿੰਘ ਜੀ ਮਿਲੇ। ਪਰਸਪਰ ਆਪਸ ਵਿੱਚ ਪਿਆਰ ਨਾਲ ਬਚਨ ਬਿਲਾਸ ਕਰਦੇ ਰਹੇ। ਰਾਤ ਆਰਾਮ ਕੀਤਾ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਿਤਨੇਮ ਕੀਤਾ। ਦਿਨ ਚੜ੍ਹੇ ਸੂਰਮਾ ਆਪਣੇ ਖਿਆਲ ਪਰਦੇ ਵਿੱਚ ਬੈਠ ਕੇ ਬਾਹਰਲੀ ਜੇਬ ਵਿੱਚੋਂ ਨੋਟਾਂ ਦੀ ਥਈ ਕੱਢ ਕੇ ਅੰਦਰਲੀ ਜੇਬ ਵਿੱਚ ਪਾਉਣ ਲੱਗਿਆ।
ਮਹੰਤ ਭਗਵਾਨ ਸਿੰਘ ਨੇ ਦੇਖ ਲਿਆ। ਹੋਰ ਵੀ ਸਾਰਾ ਵਰਤਮਾਨ ਮਹੰਤਾਂ ਨੇ ਨਜ਼ਰ ਵਿੱਚ ਕੀਤਾ। ਸ਼ਾਮ ਨੂੰ ਦੀਵਾਨ ਦੇ ਟਾਈਮ ਮਹੰਤ ਬਾਬਾ ਜੀ ਪਾਸ ਆਏ। ਬਾਬਾ ਜੀ ਨੇ ਅਦਬ ਨਾਲ ਪਾਸ ਬਿਠਾਇਆ। ਬਚਨ ਚਲਦਿਆਂ ਮਹੰਤਾਂ ਨੇ ਸਾਰਾ ਸਮਾਚਾਰ ਸੂਰਮੇ ਦਾ ਦੱਸਿਆ, ਨਾਲੇ ਉਲਾਮਾ ਦਿੱਤਾ ਤੇ ਕਿਹਾ, ਪਾਤਸ਼ਾਹ, ਆਪ ਤਾਂ ਕਹਿੰਦੇ ਹੋ ਕਿ ਅਸੀਂ ਤੇ ਸਾਡੇ ਬਿਹੰਗਮ ਮਾਇਆ ਨੂੰ ਹੱਥ ਨਹੀਂ ਲਾਉਂਦੇ, ਸੂਰਮਾ ਤਾਂ ਮਾਇਆ ਦੀਆਂ ਜੇਬਾਂ ਭਰੀ ਬੈਠਾ ਹੈ। ਇਹ ਸੁਣ ਬਾਬਾ ਜੀ ਚੁੱਪ ਕਰ ਗਏ। ਇਤਨੇ ਚਿਰ ਨੂੰ ਰਤਨ ਸਿੰਘ, ਧੰਨਾ ਸਿੰਘ, ਕੇਹਰ ਸਿੰਘ ਵੀ ਪਾਸ ਆ ਪਹੁੰਚੇ। ਬਾਬਾ ਜੀ ਨੇ ਤੱਕ ਕੇ ਪੁੱਛਿਆ, ਸੂਰਮੇ ਦਾ ਕੀ ਸਮਾਚਾਰ ਹੈ? ਇਹਨਾਂ ਨੇ ਅਲਫ ਤੋਂ ਯੇ ਤੱਕ ਸਾਰਾ ਸਮਾਚਾਰ ਦੱਸਿਆ। ਬਾਬਾ ਜੀ ਨੇ ਬਹੁਤ ਤਾੜਨਾ ਕੀਤੀ ਕਿ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਸੂਰਮਾ ਇਸ ਘਰ ਦੀ ਮਰਿਆਦਾ ਤੋਂ ਉਲਟ ਚੱਲ ਰਿਹਾ ਹੈ। ਫਿਰ ਹੋਰ ਬਚਨ ਚੱਲ ਪਏ। ਹੁਣ ਮਹੰਤਾਂ ਨੇ ਲਹਿਰੇ ਜਾਣ ਦੀ ਆਗਿਆ ਮੰਗੀ। ਹਜ਼ੂਰ ਨੇ ਪ੍ਰਸੰਨਤਾ ਪੂਰਵਕ ਵਿਦਾ ਕੀਤਾ। ਬਾਅਦ ਵਿੱਚ ਬਾਬਾ ਜੀ ਨੇ ਕਿਹਾ, ਸੂਰਮੇ ਨੂੰ ਬੁਲਾ ਕੇ ਲਿਆਓ। ਸਰਦਾਰ ਧੰਨਾ ਸਿੰਘ, ਕੇਹਰ ਸਿੰਘ ਨੰਬਰਦਾਰ ਨੇ ਸੂਰਮੇ ਨੂੰ ਲਿਆ ਕੇ ਦੀਵਾਨ ਵਿੱਚ ਬਿਠਾ ਦਿੱਤਾ। ਟੀਕਾ ਸਾਹਿਬ ਦੀ ਕਥਾ ਸ਼ੁਰੂ ਹੋਈ। ਹਜ਼ੂਰ ਦੀਵਾਨ ਵਿੱਚ ਪਹੁੰਚੇ। ਸਤਿਗੁਰੂ ਨੂੰ ਮੱਥਾ ਟੇਕ ਕੇ ਆਪਣੇ ਆਸਣ ਤੇ ਬਿਰਾਜਮਾਨ ਹੋਏ। ਕਥਾ ਦਾ ਭੋਗ ਪਿਆ ਤੇ ਕੀਰਤਨ ਸ਼ੁਰੂ ਹੋਣ ਲੱਗਾ। ਹਜ਼ੂਰ ਨੇ ਇਸ਼ਾਰਾ ਕੀਤਾ, ਰਾਗੀ ਖਾਮੋਸ਼ ਹੋ ਗਏ। ਬਾਬਾ ਜੀ ਨੇ ਕਿਹਾ, ਇੱਥੇ ਹਾਜ਼ਰੀ ਭਰਿਆਂ ਕਿੰਨੇ ਕੁ ਦਿਨ ਹੋਏ ਹਨ? ਸੂਰਮੇ ਨੇ ਕਿਹਾ, ਮਹੀਨਾ ਕੁ ਹੋ ਗਿਆ ਹੈ ਜੀ। ਹਜ਼ੂਰ ਨੇ ਕਿਹਾ, ਕੀ ਕਾਰਨ? ਸੂਰਮੇ ਨੇ ਕਿਹਾ, ਜੀ ਅੱਖਾਂ ਤੋਂ ਤਾਂ ਦਿਸਦਾ ਨਹੀਂ, ਮਨ ਕਰਕੇ ਉੱਥੇ ਹੀ ਦਰਸ਼ਨ ਕਰ ਲਈਦੇ ਹਨ। ਹਜ਼ੂਰ ਨੇ ਕਿਹਾ, ਠੀਕ ਹੈ। ਕਬੀਰ ਸਿੱਖ ਸਾਖਾ ਬੋਤੇ ਕੀਏ, ਕੈਸੋ ਕੀਓ ਨ ਮੀਤ, ਚਾਲੇ ਥੇ ਹਰ ਮਿਲਨ ਕੋ, ਬੀਚੈ ਅਟਕਿਓ ਚੀਤ। ਸੁਰਿਆ, ਮਾਇਆ ਧੱਫਾ ਮਾਰ ਗਈ ਹੈ, ਰਸਤੇ ਵਿੱਚ ਹੀ ਰੋਕ ਦਿੱਤਾ ਹੈ। ਸੂਰਮੇ ਨੇ ਕਿਹਾ, ਜੀ ਪਿਛਲੀ ਭੁੱਲ ਮੁਆਫ ਕਰੋ, ਅੱਗੇ ਨੂੰ ਜਿਵੇਂ ਹੁਕਮ ਕਰੋਗੇ ਉਵੇਂ ਕਰਾਂਗਾ। ਹਜ਼ੂਰ ਨੇ ਪੁੱਛਿਆ, ਇਹ ਝੱਗੀ ਕਿੱਥੋਂ ਲਈ ਹੈ? ਸੁਰੇ ਨੇ ਕਿਹਾ, ਪਾਤਸ਼ਾਹ, ਕਿਸੇ ਨੇ ਲਿਆ ਕੇ ਦਿੱਤੀ ਤੇ ਮੈਂ ਪਾ ਲਈ ਹੈ। ਬਾਬਾ ਜੀ ਨੇ ਕਿਹਾ, ਨਾਲੇ ਭੁੱਲ ਮੰਗਦਾ ਹੈ, ਨਾਲੇ ਝੂਠ ਬੋਲਦਾ ਹੈ। ਕਬੀਰ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਸੂਰਿਆ, ਚਤੁਰਾਈਆਂ ਤੇ ਚਲਾਕੀਆਂ ਨਾਲ ਮਾਫੀ ਨਹੀਂ ਮਿਲਦੀ। ਗੋਹਜ ਗਲ ਜੀਅ ਕੀ ਕੀਚੇ ਸਤਿਗੁਰੂ ਪਾਸ, ਤਾਂ ਸਰਬ ਸੁਖ ਪਾਈਐ। ਭਾਵ ਮਰੀਜ਼ ਡਾਕਟਰ ਪਾਸੋਂ ਰੋਗ ਛੁਪਾਵੇ ਤਾਂ ਇਲਾਜ ਨਹੀਂ ਹੋ ਸਕਦਾ। ਸੇਵਕ ਸੁਆਮੀ ਅੱਗੇ ਝੂਠ ਬੋਲੇ, ਚਤੁਰਾਈਆਂ ਕਰੇ ਤਾਂ ਸੰਸਾਰ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਇਹ ਸੁਣ ਸੂਰਮਾ ਹੱਥ ਜੋੜ ਗਲ ਪੱਲਾ ਪਾ ਕੇ ਮਾਫੀ ਮੰਗਣ ਲੱਗਾ। ਹਜ਼ੂਰ ਨੇ ਬਚਨ ਕੀਤਾ, ਸਿੱਧੇ ਰਸਤੇ ਚੱਲ, ਮਰਿਆਦਾ ਅਨੁਸਾਰ ਤਾਂ ਇਹ ਦਰ ਸਦਾ ਹੀ ਬਖਸ਼ਿੰਦ ਹੈ। ਰੋਜ਼ ਆ ਕੇ ਕੀਰਤਨੀਆਂ ਦੇ ਪਿੱਛੇ ਬੈਠ ਬੋਲਿਆ ਕਰ। ਗੁਰੂ ਨਾਨਕ ਨੂੰ ਹਾਜ਼ਰ ਜਾਣ ਹਾਜ਼ਰੀ ਲਵਾਓ ਅਤੇ ਸਿਫਤ ਕਰੋ। ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਹਜ਼ੂਰ ਨੇ ਕਿਰਪਾ ਕੀਤੀ ਤੇ ਮੁਆਫੀ ਦਿੱਤੀ। ਸੂਰਮਾ 2-4 ਦਿਨ ਆਇਆ ਤੇ ਫਿਰ ਆਉਣੋਂ ਹਟ ਗਿਆ। ਜਦੋਂ 10 ਕੁ ਦਿਨ ਨਾ ਆਇਆ ਤਾਂ ਬਾਬਾ ਜੀ ਨੇ ਪੁੱਛਿਆ, ਸੂਰਮਾ ਆਉਣੋਂ ਹਟ ਗਿਆ ਹੈ, ਕੀ ਕਾਰਨ ਹੈ? ਉੱਤਰ ਵਿੱਚ ਗੁਰਦਿਆਲ ਸਿੰਘ ਛੀਂਬੇ ਨੇ ਕਿਹਾ, ਪਾਤਸ਼ਾਹ, ਉਹ ਤਾਂ ਹੰਕਾਰ ਵਿੱਚ ਕਹਿੰਦਾ ਹੈ, ਕੀ ਲੈਣਾ ਹੈ ਜਾ ਕੇ? ਖੂਹ ਪੁੱਟ ਲਿਆ, ਪਾਣੀ ਪ੍ਰਾਪਤ ਕਰ ਲਿਆ, ਹੁਣ ਕੀ ਲੋੜ ਹੈ ਮਿੱਟੀ ਵਿੱਚ ਲਿਬੜਨ ਦੀ? ਫਲ ਕਾਰਨ ਫੁਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ, ਗਿਆਨੇ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹ ਕਰਮੇ ਨਾਸ। ਭਾਵ ਸੁਰਾ ਕਹਿੰਦਾ ਹੈ, ਉਤਨਾ ਚਿਰ ਹੀ ਗੁਰੂ ਦੀ ਲੋੜ ਹੈ ਜਿਤਨਾ ਚਿਰ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਜੇ ਗਿਆਨ ਹੋ ਜਾਏ ਤਾਂ ਹੁਣ ਕਰਮ ਕਰਨ ਦੀ ਤੇ ਗੁਰੂ ਕੋਲ ਜਾਣ ਦੀ ਕੀ ਲੋੜ ਹੈ? ਇਹ ਸੁਣ ਬਾਬਾ ਜੀ ਨੇ ਕਿਹਾ, ਜੇ ਉਸ ਨੂੰ ਲੋੜ ਨਹੀਂ ਤਾਂ ਸਾਨੂੰ ਵੀ ਲੋੜ ਨਹੀਂ ਹੈ। ਭਾਈ ਨੰਦ ਲਾਲ ਜੀ, ਹੋ ਖਾਮੋਸ਼ ਖਿਆਲ ਇਸ਼ਕ ਦੇ, ਦੂਰ ਨਾ ਕਰਸਾਂ ਗੋਆ, ਜਦ ਤੱਕ ਸਿਰ ਇਹ ਨਾਲੇ ਰਹਿਸੀ, ਸਿਰ ਸਿਰ ਸੌਦਾ ਹੋਆ। ਭਾਵ ਸਿੱਖ ਗੁਰੂ ਦਾ ਅਖੀਰਲੇ, ਭਾਵ ਅੰਤ ਦੇ ਸਵਾਸ ਤੱਕ ਰਿਣੀ ਹੈ। ਚਲੋ ਜਿਹੋ ਜਿਹਾ ਪਹਿਲਾਂ ਆਇਆ ਸੀ ਉਹੋ ਜਿਹਾ ਹੀ ਖਾਲੀ ਰਹੇਗਾ। ਭਾਈ ਗੁਰਦਾਸ ਜੀ, ਸੰਖ ਸਮੁੰਦਰੈ ਸਖਣਾ ਧਾਹਾਂ, ਦੇ ਦੇ ਰੋਏ ਸੁਣਾਏ। ਇਹ ਕਹਿ ਬਾਬਾ ਜੀ ਨੇ ਸਾਰੀ ਸ਼ਕਤੀ ਖਿੱਚ ਲਈ। ਹੁਕਮ ਅਨੁਸਾਰ ਕੀਰਤਨ ਸ਼ੁਰੂ ਹੋ ਗਿਆ। ਇੱਧਰ ਸੂਰਮੇ ਦੀ ਸਾਰੀ ਸ਼ਕਤੀ ਖਤਮ ਹੋ ਗਈ, ਕੱਖਾਂ ਤੋਂ ਹੌਲਾ ਹੋ ਗਿਆ। ਹੁਣ ਸੂਰਮਾ ਜੋ ਵੀ ਗੱਲ ਕਰਦਾ ਹੈ, ਲੋਕਾਂ ਨੂੰ ਫਿੱਕੀ ਲੱਗਦੀ ਹੈ। ਸੋ ਇਸ ਪ੍ਰਕਾਰ ਲੋਕੀ ਹੁਣ ਸੂਰਮੇ ਪਾਸੋਂ ਹਟ ਗਏ। ਜੋ ਖਾਸ ਨਿਕਟਵਰਤੀ ਸੀ ਉਹ ਵੀ ਰੋਟੀ ਲਿਆਉਣੋਂ ਨਾਂਹ ਕਰ ਗਏ। ਇਹ ਹਾਲਤ ਦੇਖ ਕੇ ਸੂਰਮਾ ਘਾਬਰ ਗਿਆ, ਸੋਚਦਾ ਹੈ ਹੁਣ ਕੀ ਕਰਾਂ। ਇਹ ਵਿਚਾਰ ਕਰਕੇ 1.25 ਲੱਖ ਦਾ ਪਾਠ ਹੋਰ ਆਰੰਭ ਕਰ ਲਿਆ। ਇਹ ਵੀ ਪੂਰਾ ਹੋ ਗਿਆ, ਫਿਰ ਵੀ ਕੋਈ ਵਸਤੂ ਨਾ ਮਿਲੀ। ਇਹ ਗੱਲ ਤੱਕ ਕੇ ਬਹੁਤ ਪਛਤਾਉਣ ਲੱਗਿਆ। ਜਦੋਂ ਕੋਈ ਚਾਰਾ ਨਾ ਚੱਲਿਆ ਤਾਂ ਬਾਬਾ ਜੀ ਪਾਸ ਪਹੁੰਚਿਆ। ਦੀਵਾਨ ਵਿੱਚ ਮੱਥਾ ਟੇਕ ਕੇ ਬੈਠ ਗਿਆ। ਹਜ਼ੂਰ ਨੇ ਕਿਹਾ, ਅੰਨ੍ਹਿਆ, ਇੱਥੇ ਕੀ ਲੈਣ ਆਇਆ ਹੈ? ਜਾ ਹੋਰ ਜਪ ਤਪ ਕਰ ਲੈ। ਸੂਰਮੇ ਰੋ ਕੇ ਬੇਨਤੀ ਕੀਤੀ, ਪਾਤਸ਼ਾਹ, ਜਾਪ ਤਾਪ ਨੇਮ ਸੁਚ ਸੰਜਮ ਨਾਹੀ, ਇਨ ਬਿਧੇ ਛੁਟਕਾਰ, ਗਰਤ ਘੋਰ ਅੰਧ ਤੇ ਕਾਢੋ, ਪ੍ਰਭ ਨਾਨਕ ਨਦਰ ਨਿਹਾਰ। ਪਾਤਸ਼ਾਹ, ਸਾਡੇ ਜਪ ਤਪ ਨੇ ਕੀ ਕਰਨਾ ਹੈ, ਤੁਸੀਂ ਮਿਹਰ ਕਰੋ। ਹਜ਼ੂਰ ਨੇ ਕਿਹਾ, ਉਹ ਵੇਲਾ ਲੱਖੀ ਕੋਹੀ ਗਿਆ। ਉਹ ਵੇਲਾ ਹੱਥ ਨਾ ਆਵੈ ਫਿਰ ਪਛਤਾਵਣਾ। ਸੁਰਿਆ, ਥੋੜ੍ਹੀ ਜਿਹੀ ਵਸਤੂ ਨੂੰ ਪਾ ਕੇ ਨਹੀਂ ਸੰਭਾਲ ਸਕਿਆ, ਹੋਰ ਤੂੰ ਕੀ ਲੈਣਾ ਹੈ?
ਮਤ ਥੋੜ੍ਹੀ ਸੇਵ ਗਵਾਈਐ। ਬਿਨਾਂ ਅਕਲ ਤੋਂ ਸੇਵਾ ਕੀਤੀ ਵੀ ਗਵਾ ਲਈ। ਭਲੇ ਲੋਕ ਜਿਨ੍ਹਾਂ ਟਾਹਣੀਆਂ ਨੂੰ ਫਲ ਲੱਗਦਾ ਹੈ, ਉਹ ਝੁਕ ਜਾਂਦੀਆਂ ਹਨ। ਜੋ ਆਦਮੀ ਕੁਝ ਵਸਤੂ ਪ੍ਰਾਪਤ ਕਰਕੇ ਆਪਣਾ ਪਿੱਛਾ ਯਾਦ ਰੱਖਦਾ ਹੈ, ਉੱਥੇ ਵਸਤੂ ਟਿਕਦੀ ਹੈ। ਜਿਵੇਂ ਸਾਹਿਬ ਫਰਮਾਉਂਦੇ ਹਨ, ਮਨ ਕੀ ਪੱਤਰੀ ਵਾਚਣੀ ਸੁਖੀ ਹੂ ਸੁਖ ਸਾਰ। ਗੀਤਾ ਵਿੱਚ ਦੱਸਿਆ ਹੈ ਕਿ ਹੇ ਅਰਜਨ, ਪਿੱਛੇ ਮੁੜ ਕੇ ਦੇਖ, ਇੱਕ ਘਾਹੀ ਸੀ। ਘਾਹੀ ਰੋਜ਼ ਘਾਹ ਲਿਆ ਕੇ ਬਾਜ਼ਾਰ ਵੇਚਦਾ ਹੁੰਦਾ ਸੀ। ਬੜਾ ਸੋਹਣਾ ਘਾਹ ਲਿਆਉਂਦਾ ਹੈ। ਰਾਜੇ ਦੇ ਨੌਕਰਾਂ ਉਸ ਪਾਸੋਂ ਘਾਹ ਖਰੀਦਿਆ ਤੇ ਰਾਜੇ ਦੇ ਘੋੜਿਆਂ ਨੂੰ ਘਾਹ ਪਾਇਆ। ਘੋੜਿਆਂ ਖੁਸ਼ੀ ਨਾਲ ਖਾਧਾ। ਉਹ ਇਸੇ ਘਾਹੀ ਪਾਸੋਂ ਰੋਜ਼ ਘਾਹ ਖਰੀਦਦੇ ਹਨ ਤੇ ਘੋੜਿਆਂ ਨੂੰ ਪਾਉਂਦੇ ਹਨ। ਘੋੜੇ ਬਹੁਤ ਸੌਖੇ ਹੋ ਗਏ। ਇੱਕ ਦਿਨ ਰਾਜਾ ਤਬੇਲਾ ਦੇਖਣ ਆਇਆ। ਘੋੜਿਆਂ ਨੂੰ ਵੇਖ ਬੜਾ ਖੁਸ਼ ਹੋਇਆ। ਪੁੱਛਿਆ, ਘੋੜੇ ਬੜੇ ਰਾਜ਼ੀ ਹਨ, ਕੌਣ ਸੇਵਾ ਕਰਦਾ ਹੈ? ਨੌਕਰਾਂ ਕਿਹਾ, ਜੀ ਇੱਕ ਘਾਹੀ ਨਵਾਂ ਆਇਆ ਹੈ, ਬੜਾ ਸੋਹਣਾ ਘਾਹ ਲਿਆਉਂਦਾ ਹੈ। ਘੋੜੇ ਬੜੇ ਖੁਸ਼ ਹੋ ਕੇ ਖਾਂਦੇ ਹਨ। ਰਾਜੇ ਕਿਹਾ, ਉਸ ਨੂੰ ਨੌਕਰ ਰੱਖ ਲਓ। ਹੁਣ ਘਾਹੀ ਨੂੰ ਨੌਕਰ ਰੱਖ ਲਿਆ। ਘਾਹੀ ਹੋਰ ਚੰਗਾ ਘਾਹ ਲਿਆਉਣ ਲੱਗਿਆ, ਅੱਗੇ ਨਾਲੋਂ ਸੋਹਣਾ ਤੇ ਬਹੁਤਾ। ਦੂਜੀ ਵਾਰ ਰਾਜਾ ਜਦੋਂ ਫਿਰ ਤਬੇਲੇ ਵਿੱਚ ਆਇਆ ਤਾਂ ਘੋੜਿਆਂ ਨੂੰ ਦੇਖ ਕੇ ਹੋਰ ਖੁਸ਼ ਹੋਇਆ। ਘੋੜੇ ਬੜੇ ਪ੍ਰਸੰਨ ਹਨ। ਰਾਜੇ ਪੁੱਛਿਆ, ਘੋੜੇ ਬਹੁਤ ਖੁਸ਼ ਹਨ? ਤਾਂ ਨੌਕਰਾਂ ਨੇ ਦੱਸਿਆ, ਹਜ਼ੂਰ, ਉਹੀ ਘਾਹੀ ਜਦੋਂ ਦਾ ਨੌਕਰ ਰੱਖਿਆ ਹੈ, ਉਸਨੇ ਘਾਹ ਦੀ ਕਮੀ ਨਹੀਂ ਆਉਣ ਦਿੱਤੀ। ਬਹੁਤ ਸੋਹਣਾ ਤੇ ਸੁਥਰਾ ਘਾਹ ਲਿਆਉਂਦਾ ਹੈ। ਰਾਜੇ ਨੇ ਪ੍ਰਸੰਨ ਹੋ ਕੇ ਦਰੋਗਾ ਬਣਾ ਲਿਆ। ਤੀਜੀ ਵਾਰ ਰਾਜਾ ਫਿਰ ਤਬੇਲੇ ਵਿੱਚ ਆਇਆ। ਬਹੁਤ ਖੁਸ਼ ਹੋਇਆ। ਘਾਹੀ ਦਰੋਗੇ ਦਾ ਕੰਮ ਵੇਖ ਕੇ ਅਤੇ ਇਮਾਨਦਾਰੀ ਤੱਕ ਘਾਹੀ ਨੂੰ ਵਜ਼ੀਰ ਬਣਾ ਲਿਆ। ਉਸਨੇ ਵਜ਼ੀਰੀ ਦਾ ਕੰਮ ਵੀ ਬਹੁਤ ਸੋਹਣਾ ਤੇ ਸਪਸ਼ਟ ਕੀਤਾ। ਰਾਜਾ ਖੁਸ਼ ਹੋਇਆ ਤਾਂ ਰਾਜੇ ਨੇ ਉਸ ਨੂੰ ਪੁੱਤਰ ਬਣਾ ਕੇ ਰਾਜ ਦੇ ਦਿੱਤਾ ਤੇ ਆਪ ਅਲੱਗ ਹੋ ਗਿਆ। ਹੁਣ ਦੂਜੇ ਵਜ਼ੀਰਾਂ ਨੇ ਘੁਣਸ ਖਾਧੀ ਕਿ ਇਹ ਘਾਹੀ ਸੀ, ਅੱਜ ਸਾਡਾ ਬਾਦਸ਼ਾਹ ਬਣ ਗਿਆ। ਪਰ ਘਾਹੀ ਆਪਣਾ ਕੰਮ ਧਰਮ ਅਨੁਸਾਰ ਕਰਦਾ ਹੈ। ਰਾਜੇ ਨੂੰ ਰੋਜ਼ ਮੁੱਠੀਆਂ ਭਰਦਾ ਹੈ। ਜਦੋਂ ਰਾਜਾ ਸੌ ਜਾਂਦਾ ਹੈ, ਮੰਦਰ ਵਿੱਚ ਜਾ ਕੇ ਭਜਨ ਕਰਦਾ ਹੈ। ਵਜ਼ੀਰਾਂ ਨੂੰ ਬੜੀ ਈਰਖਾ ਪੈਦਾ ਹੋਈ। ਵੱਡੇ ਰਾਜੇ ਨੂੰ ਆਖਿਆ, ਓ ਮਹਾਰਾਜ, ਇਹ ਆਪ ਦਾ ਪੁਤਰੇਲਾ ਬੜਾ ਅਨਰਥ ਕਰਦਾ ਹੈ। ਰਾਜੇ ਨੇ ਕਿਹਾ, ਉਹ ਕੀ? ਵਜ਼ੀਰ ਨੇ ਕਿਹਾ, ਇਹ ਆਪ ਜੀ ਨੂੰ ਮੁੱਠੀਆਂ ਭਰਦਾ ਹੈ। ਜਦੋਂ ਤੁਸੀਂ ਸੌ ਜਾਂਦੇ ਹੋ, ਇਹ ਮੰਦਰ ਵਿੱਚ ਚਲਾ ਜਾਂਦਾ ਹੈ। ਜਾ ਕੇ ਮਾਲਾ ਫੇਰਦਾ ਹੈ ਤੇ ਆਪ ਦੇ ਮਰਨ ਲਈ ਅਰਦਾਸ ਕਰਦਾ ਹੈ। ਰਾਜੇ ਕਿਹਾ, ਇਹ ਕਾਹਦੇ ਵਾਸਤੇ? ਰਾਜ ਤਾਂ ਮੈਂ ਦੇ ਹੀ ਦਿੱਤਾ ਹੈ, ਹੁਣ ਮੈਨੂੰ ਕਿਉਂ ਮਾਰਿਆ ਭਾਲਦਾ ਹੈ?
ਅੱਗੋਂ ਚੁਗਲਖੋਰਾਂ ਨੇ ਕਿਹਾ, ਹੋਰ ਵੀ ਇੱਕ ਭੈੜੀ ਗੱਲ ਹੈ। ਰਾਜੇ ਨੇ ਕਿਹਾ, ਉਹ ਕੀ? ਜੀ ਗਰੀਬਾਂ ਨੂੰ ਪੈਸੇ ਦਿੰਦਾ ਹੈ। ਗਰੀਬ ਆਉਂਦੇ ਹਨ, ਮੁੱਠੀਆਂ ਭਰ-ਭਰ ਪੈਸੇ ਦਿੰਦਾ ਹੈ। ਅੱਗੋਂ ਗਰੀਬ ਪੁੱਛਦੇ ਹਨ, ਇਹ ਪੈਸੇ ਕਦੋਂ ਲਓਗੇ? ਤਾਂ ਕਹਿੰਦਾ ਹੈ, ਜਦੋਂ ਰਾਜਾ ਮਰੇਗਾ। ਮਹਾਰਾਜ, ਇਹ ਆਪ ਜੀ ਨੂੰ ਮਾਰਿਆ ਭਾਲਦਾ ਹੈ। ਰਾਜੇ ਕਿਹਾ, ਭਈ ਪੁੱਤਰ ਕਹਿ ਬੈਠੇ ਹਾਂ, ਦੇਖੇ ਤੋਂ ਬਿਨਾਂ ਸਜ਼ਾ ਨਹੀਂ ਦੇ ਸਕਦੇ। ਅੱਗੋਂ ਉੱਤਰ ਵਿੱਚ ਜੀ ਤੁਹਾਨੂੰ ਦਿਖਾ ਦਿਆਂਗੇ। ਕੁਝ ਦਿਨ ਪਿੱਛੋਂ ਜਦੋਂ ਰਾਜੇ ਦੀਆਂ ਮੁੱਠੀਆਂ ਭਰ ਕੇ ਮੰਦਰ ਵਿੱਚ ਗਿਆ ਤਾਂ ਵਜ਼ੀਰ ਪਹੁੰਚ ਗਏ। ਰਾਜੇ ਨੂੰ ਜਗਾ ਕੇ ਮੰਦਰ ਲੈ ਗਏ। ਰਾਜਾ ਕੀ ਵੇਖਦਾ ਹੈ ਕਿ ਉਹ ਆਪ ਮਾਲਾ ਫੇਰ ਰਿਹਾ ਤੇ ਸਾਹਮਣੇ ਤੰਗੜ ਤੇ ਖੁਰਪਾ ਰੱਖਿਆ ਹੋਇਆ ਹੈ। ਰਾਜੇ ਨੇ ਪੁੱਛਿਆ, ਕਿਉਂ ਭਈ ਇਹ ਕੀ? ਤੈਨੂੰ ਰਾਜਾ ਤੇ ਆਪਣਾ ਪੁੱਤਰ ਬਣਾਇਆ ਹੈ, ਤੂੰ ਇਹ ਤੰਗੜ ਤੇ ਖੁਰਪਾ ਰੱਖ ਕੇ ਮੰਦਰ ਵਿੱਚ ਕੀ ਕਰ ਰਿਹਾ ਹੈ? ਅੱਗੋਂ ਉਸਨੇ ਜਵਾਬ ਦਿੱਤਾ, ਮਹਾਰਾਜ, ਮੈਂ ਆਪ ਦਾ ਮੁੱਲ ਖਰੀਦ ਗੋਲਾ ਹਾਂ, ਜਦੋਂ ਚਾਹੋ ਮੈਨੂੰ ਕੱਢ ਸਕਦੇ ਹੋ। ਮੇਰਾ ਖੁਰਪਾ ਤੇ ਤੰਗੜ ਮੇਰੇ ਕੋਲ ਹੋਵੇਗਾ, ਮੈਂ ਘਾਹ ਖੋਦ ਕੇ ਉਸੇ ਤਰ੍ਹਾਂ ਨਿਬਾਹ ਕਰ ਲਵਾਂਗਾ। ਬਾਦਸ਼ਾਹ ਬੜਾ ਖੁਸ਼ ਹੋਇਆ ਕਿ ਇਸ ਨੇ ਰਾਜ ਅੰਦਰ ਹੂੰ ਨਹੀਂ ਆਉਣ ਦਿੱਤੀ। ਇੱਕ ਹੋਰ ਗੱਲ ਸੁਣੀ ਹੈ ਕਿ ਤੂੰ ਗਰੀਬਾਂ ਨੂੰ ਪੈਸੇ ਦਿੰਦਾ ਹੈ, ਉਹ ਤੇਰੇ ਪਾਸੋਂ ਪੁੱਛਦੇ ਹਨ ਕਦੋਂ ਲਵੇਂਗਾ, ਤੂੰ ਕਹਿੰਦਾ ਹੈ ਜਦੋਂ ਰਾਜਾ ਮਰੇਗਾ। ਕੀ ਤੂੰ ਮੈਨੂੰ ਮਰਿਆ ਭਾਲਦਾ ਹੈ? ਮਹਾਰਾਜ, ਪੈਸੇ ਤਾਂ ਮੈਂ ਗਰੀਬਾਂ ਨੂੰ ਦਿੰਦਾ ਹਾਂ, ਉਹ ਪੁੱਛਦੇ ਹਨ ਕਦੋਂ ਵਾਪਸ ਲਓਗੇ, ਮੈਂ ਕਹਿੰਦਾ ਹਾਂ ਜਦੋਂ ਰਾਜਾ ਮਰੇਗਾ। ਪਰ ਮੇਰਾ ਭਾਵ ਹੈ, ਗਰੀਬ ਲੋਕ ਹਨ, ਪੈਸੇ ਦਿੰਦਾ ਹਾਂ, ਉਹ ਅਰਦਾਸਾਂ ਕਰਦੇ ਹਨ, ਹੇ ਨਿਰੰਕਾਰ, ਨਾ ਰਾਜਾ ਮਰੇ ਤੇ ਨਾ ਸਾਨੂੰ ਪੈਸੇ ਦੇਣੇ ਪੈਣ। ਮੈਂ ਤਾਂ ਇਉਂ ਕਹਿੰਦਾ ਹਾਂ, ਗਰੀਬਾਂ ਦੀ ਅਰਦਾਸ ਸੁਣ ਕੇ ਰੱਬ ਮੰਨ ਲੈਂਦਾ ਹੈ। ਹਾਥੀ ਕੀ ਪੁਕਾਰ ਪਲ ਪਾਛੇ ਪਹੁੰਚਤ ਤਾਹੇ, ਕੀਟੀ ਕੀ ਪੁਕਾਰ ਪਹਿਲੇ ਹੀ ਸੁਣੀਅਤ ਹੈ। ਭਾਵ ਨਿਰੰਕਾਰ ਹਾਥੀ ਨਾਲੋਂ ਕੀੜੀ ਦੀ ਪੁਕਾਰ ਛੇਤੀ ਸੁਣਦਾ ਹੈ ਤੇ ਮਨਜ਼ੂਰ ਕਰ ਲੈਂਦਾ ਹੈ। ਮੈਂ ਤਾਂ ਗਰੀਬਾਂ ਪਾਸੋਂ ਇਉਂ ਕਹਾਂਦਾ ਹਾਂ, ਨਿਰੰਕਾਰ ਗਰੀਬਾਂ ਦੀ ਪੁਕਾਰ ਸੁਣੇ ਤੇ ਆਪ ਮੇਰੇ ਸਿਰ ਤੇ ਛਤਰ ਛਾਇਆ ਬਣੇ ਰਹੋ। ਇਹ ਸੁਣ ਰਾਜਾ ਬਹੁਤ ਪ੍ਰਸੰਨ ਹੋਇਆ ਤੇ ਘਾਹੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ, ਪਰ ਘਾਹੀ ਉਵੇਂ ਹੀ ਬੈਠਾ ਰਿਹਾ। ਵਜ਼ੀਰ ਨੇ ਫਿਰ ਮੌਕਾ ਦੇਖ ਕੇ ਕਿਹਾ, ਮਹਾਰਾਜ, ਇਹ ਕਿੱਡਾ ਹੰਕਾਰੀ ਹੈ। ਤੁਸਾਂ ਮੱਥਾ ਟੇਕਿਆ, ਇਹ ਆਪਣੇ ਪੈਰ ਪਰ੍ਹਾਂ ਕਰ ਲੈਂਦਾ ਜਾਂ ਆਪਣੇ ਹੱਥਾਂ ਤੇ ਸਿਰ ਬੋਚ ਲੈਂਦਾ, ਚੁੱਪ ਕਰਕੇ ਬੈਠਾ ਦੇਖੀ ਜਾਂਦਾ ਹੈ। ਇਹ ਸੁਣ ਕੇ ਰਾਜੇ ਨੂੰ ਗੁੱਸਾ ਆਇਆ ਤੇ ਕਹਿਣ ਲੱਗਾ, ਕਿਉਂ ਓਏ ਮੁੱਲ ਖਰੀਦੀ ਗੋਲੇ, ਦੋ ਪੈਸੇ ਦੇ ਘਾਹੀ ਤੈਨੂੰ ਬੜਾ ਹੰਕਾਰ ਹੋ ਗਿਆ ਹੈ। ਜਦੋਂ ਮੈਂ ਮੱਥਾ ਟੇਕਣ ਲੱਗਾ ਸੀ, ਤੈਨੂੰ ਚਾਹੀਦਾ ਸੀ ਕਿ ਮੇਰੇ ਸਿਰ ਨੂੰ ਆਪਣੇ ਹੱਥ ਪਰ ਲੈਂਦਾ। ਤੂੰ ਮੈਨੂੰ ਮੱਥਾ ਟਿਕਾਉਣਾ ਚਾਹੁੰਦਾ ਹੈ। ਤਾਂ ਘਾਹੀ ਨੇ ਕਿਹਾ, ਜੀ।
ਸਿਰ ਪੈਰਾਂ ਦੀ ਖ਼ਬਰ ਨਾ ਕਾਈ ਵਿੱਚ ਮੁਹੱਬਤ ਤੇਰੀ, ਕੀ ਆਖਾਂ ਕੀ ਆਪ ਸੁਣਾਵਾਂ ਹੋਸ਼ ਗਵਾਈ ਮੇਰੀ। ਜੀ ਸਿਰ ਵੀ ਤੇਰਾ ਤੇ ਪੈਰ ਵੀ ਤੇਰੇ, ਜੇ ਮੈਂ ਪੈਰ ਪਿੱਛੇ ਹਟਾਵਾਂ ਤਾਂ ਮੈਂ ਆਪਣੇ ਸਮਝ ਕੇ ਹਟਾਏ ਹਨ ਨਾ, ਇਸ ਵਾਸਤੇ ਮੈਂ ਪੈਰ ਨਹੀਂ ਹਟਾਏ, ਇਹ ਸਭ ਕੁਝ ਤੁਹਾਡਾ ਹੈ। ਮੈਂ ਤਾਂ ਤੁਹਾਡਾ ਗੋਲਾ ਹਾਂ। ਇਹ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ ਤੇ ਸ਼ਾਬਾਸ਼ ਦਿੱਤੀ ਤੇ ਸ਼ਿਕਾਇਤ ਕਰਨ ਵਾਲੇ ਬਹੁਤ ਸ਼ਰਮਸਾਰ ਹੋਏ। ਇਹ ਸਾਖੀ ਸੁਣਾ ਕੇ ਬਾਬਾ ਜੀ ਨੇ ਕਿਹਾ, ਹਰ ਇੱਕ ਇਨਸਾਨ ਨੂੰ ਪਿੱਛਾ ਯਾਦ ਰੱਖਣਾ ਚਾਹੀਦਾ ਹੈ, ਚਾਹੇ ਰੱਬ ਵੀ ਬਣ ਜਾਏ। ਭਾਈ ਸੰਤੋਖ ਸਿੰਘ ਜੀ। ਚੌਪਈ। ਗਿਆਨਵਾਨ ਹੋਏ ਸਿੱਖ ਜਦਪ, ਸ਼ੁਭ ਵਿਚਾਰ ਪੁੱਛੇ ਗੁਰ ਤਪਦ। ਤੀਜੇ ਪਾਤਸ਼ਾਹ ਨੂੰ ਗੱਦੀ ਮਿਲੀ, ਫਿਰ ਵੀ ਸਾਰੀ ਸਾਰੀ ਰਾਤ ਕਿੱਲੀ ਫੜ ਕੇ ਖਲੋਤੇ ਤਪੱਸਿਆ ਕਰਦੇ ਰਹਿੰਦੇ ਸਨ। ਹਜ਼ੂਰ ਨੇ ਕਿਹਾ, ਸੂਰਿਆ, ਤੇਥੋਂ ਦਾਤ ਸੰਭਾਲੀ ਨਹੀਂ ਗਈ। ਸੂਰਮਾ ਰੋ ਕੇ ਪੁਕਾਰ ਕਰਨ ਲੱਗਿਆ, ਜੀ ਮੈਨੂੰ ਜਿਵੇਂ ਵੀ ਜਾਣਦੇ ਹੋ ਬਖਸ਼ ਲਓ। ਬਾਬਾ ਜੀ ਨੇ ਕਿਹਾ, ਆਪਣੇ ਪਿੰਡ ਚਲਾ ਜਾ, ਤੈਨੂੰ ਰੋਟੀ ਮਿਲ ਹੀ ਜਾਵੇਗੀ, ਹੋਰ ਕੁਝ ਨਹੀਂ ਤੂੰ ਲੈ ਸਕਦਾ। ਸੂਰਮਾ ਠੰਡਾ ਹੋਕਾ ਭਰ ਕੇ ਮੱਥਾ ਟੇਕ ਆਪਣੇ ਨਗਰ ਨੂੰ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।